ਗੁੱਡਾ।
ਓਏ ਕਰ ਹੀ ਨਹੀਂ ਰਹੇ।
ਤੇਰੇ ਪੈਰ ਥੱਲੇ।
ਕੋਈ ਨਹੀਂ, ਕੋਈ ਨਹੀਂ।
ਬਹੁਤ ਉੱਤਾ ਲੋੜ ਨਹੀਂ।
ਇੱਥੇ ਬੰਦਾ ਰਹੂਗਾ ਪੂਰਾ ਭੈਣ ਚੋਦਾ ਨੂੰ ਪੂਰਾ। ਮੈਂ ਕੋਲ ਮੈਂ ਅੰਦਰ ਹੋਊਗਾ ਦੀ ਭੈਣ ਦੀ ਗੱਲ ਨਹੀਂ ਅੰਦਰ ਹੋਊਗਾ, ਮੈਂ ਤਾਂ ਪੁੱਤੇ ਕਤਲ ਕਰ ਲੈਣੇ।
ਸਾਡੀ ਫੈਮਿਲੀ ਦਾ ਮਸਲਾ।
ਉਹ ਤਾਂ ਪਹਿਲਾਂ ਹੀ ਕਹਿ ਰਹੇ ਸੀ ਅੰਦਰ ਲੜਾਈ, ਬਾਹਰ ਆ ਗਏ ਸੀ। ਅੰਦਰ ਸੀ ਬਹਿਸ ਜ਼ਰੂਰ ਹੋਈ ਹੈ ਉਹਨਾਂ ਦੀ ਆਪਸ ਵਿੱਚ।
ਕੋਈ ਚੈੱਕਅਪ?
ਸਰ, ਚੱਲ ਨਹੀਂ ਰਹੇ ਨਾ, ਚੱਲ ਨਹੀਂ ਰਹੇ ਥੋੜ੍ਹੀ।
ਹਾਂ, ਹੁਣ ਤਾਂ ਬੰਦਿਆਂ ਵਾਂਗੂ ਇੱਥੇ ਆ ਜਾ, ਥਾਣੇ ਆ ਜਾ। ਹਾਂ, ਛੱਡ ਦੇ ਯਾਰ।
ਸਰ, ਜਿਹੜਾ ਇਹ ਮਰਡਰ ਕੀਤਾ ਪੁਲਿਸ ਨੌਜਵਾਨ ਦਾ, ਪਤਾ ਲੱਗਿਆ ਜੀ ਵੀ ਕਿਹਨੇ ਕੀਤਾ, ਕਿੰਨੇ ਵਿਅਕਤੀ?
ਅੱਜ ਸਮਾਂ ਕਰੀਬ ਅੱਠ ਵਜੇ ਕੋਤਵਾਲੀ ਪੁਲਿਸ ਨਾਭਾ ਨੂੰ ਇੱਕ ਇਨਫੋਰਮੇਸ਼ਨ ਮਸੂਲ ਹੋਈ ਕਿ ਅ, ਕਾਂਸਟੇਬਲ ਅਮਨਦੀਪ ਸਿੰਘ, ਜੋ ਕਿ ਮੈਸਗੇਟ ਅ, ਰਾਜੂ ਕਨਫੈਕਸ਼ਨਰੀ ਦੁਕਾਨ ਦੇ ਉੱਤੇ ਸੀ, ਕਿ ਪੰਜ ਛੇ।
ਅਣਪਛਾਤੇ ਆਦਮੀਆਂ ਦਾ ਛੁਰਾ ਮਾਰ ਕੇ ਜਿਹੜਾ ਹੈਗਾ ਉਹਦੇ ਛੁਰਾ ਵਗੈਰਾ ਮਾਰਿਆ, ਉਹਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਉਹਨੂੰ ਜਿਹੜਾ ਬਰੌਡ ਡੈੱਡ ਘੋਸ਼ਿਤ ਕਰ ਦਿੱਤਾ ਗਿਆ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਸ ਸੰਬੰਧੀ ਜਿਹੜਾ ਹੈਗਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈਗੀ ਹੈ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਬਹੁਤ ਜਲਦੀ ਰਾਉਂਡ ਅਪ ਕੀਤਾ ਜਾ ਰਿਹਾ ਹੈਗਾ।
ਪਤਾ ਲੱਗਿਆ ਜੀ ਕਿੰਨੇ ਸੀਗੇ ਅਣਪਛਾਤੇ ਵਿਅਕਤੀ?
ਹਾਂਜੀ, ਅਮਨਦੀਪ ਦੇ ਅ, ਭਰਾ ਨਵਦੀਪ ਉਹਦੇ ਨਾਲ ਸੀ। ਉਹਦੇ ਮੁਤਾਬਕ ਛੇ ਸੱਤ ਵਿਅਕਤੀ ਸੀਗੇ ਜੋ ਹਥਿਆਰਬੰਦ ਹੋ ਕੇ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਹੈ, ਅਮਨਦੀਪ ਦੇ ਤੇ ਨਵਦੀਪ ਦੇ ਨਾਲ ਜਿਹੜੇ ਕੁੱਟਮਾਰ ਕੀਤੀ ਗਈ। ਅਨਫੋਰਚੂਨੇਟਲੀ ਨਵਦੀਪ ਦੇ ਸੱਟਾਂ ਜ਼ਿਆਦੀਆਂ ਵੱਜ ਗਈਆਂ ਤੇ ਉਹ ਜਿਹੜਾ ਹੈਗਾ ਹਸਪਤਾਲ ਜਾਂਦਿਆਂ ਦਮ ਤੋੜ ਗਿਆ।
ਪੁਰਾਣੀ ਦੁਸ਼ਮਣੀ ਸੀ ਜਾਂ ਵੈਸੀ ਜਿਹੜਾ ਰੰਜਿਸ਼ ਸੀ ਕੋਈ?
ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈਗੀ ਹੈ ਤੇ ਹਜੇ ਤ- ਅ, ਮ੍ਰਿਤਕ ਦੇ ਭਰਾ ਦੇ ਬਿਆਨ ਦਰਜ ਕਰਕੇ ਅ, ਪਰਚਾ ਦਰਜ ਕੀਤਾ ਜਾ ਰਿਹਾ ਹੈ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਇਹ ਧਾਰਾ ਜੀ ਬੀ ਐਨ ਐਸ ਐਸ ਦੀ ਜੋ ਮਰਡਰ ਦੀ ਧਾਰਾ, ਉਹਦੇ ਅਧੀਨ, ਜਾਬਤੇ ਦੇ ਅਧੀਨ ਜੋ ਹੈਗਾ ਪਰਚਾ ਦਰਜ ਕੀਤਾ ਜਾ ਰਿਹਾ ਹੈ।
ਇਹ ਕਿੱਥੇ
ਨਵਦੀਪ ਦੇ ਨਵਦੀਪ ਦੇ ਕਿੱਥੇ ਸੱਟ ਮਾਰੀ ਆ, ਉਸ ਦੇ ਵੀ ਸੱਟ ਲੱਗੀ ਕਾ?
ਨਵਦੀਪ ਦੇ ਸਿਰ ਦੇ ਉੱਤੇ ਜੋ ਹੈਗਾ ਸੱਟ ਆਈ ਹੈਗੀ ਹੈ, ਪਰ ਉਹ ਖਤਰੇ ਤੋਂ ਬਾਹਰ ਹੈਗਾ।
ਇਹ ਕਿੱਥੇ ਡਿਊਟੀ ਸੀਗੀ ਜਿਹੜੀ ਅਮਨਦੀਪ ਸਿੰਘ ਦੀ?
Amandeep civil line Patiala police station ਦੇ ਵਿੱਚ ਪੋਸਟਡ ਸੀ। ਇਹ ਦੋ ਹਜ਼ਾਰ ਸੋਲਾਂ ਬੈਚ ਦਾ ਕਾਂਸਟੇਬਲ ਹੈ।
ਇਹ ਕਿਸ ਪੋਸਟ ਤੇ ਸੀ?
ਇਹ ਉੱਥੇ as as a general duty ਨਿਭਾ ਰਿਹਾ ਸੀਗਾ।
ਇਹ ਕੱਲ੍ਹ ਵੀ ਇਹਨੇ ਛੱਬੀ ਜਨਵਰੀ ਵਾਲੇ ਉੱਤੇ ਜਾਣਾ ਸੀਗਾ।
ਰੇਡ ਤੇ?
ਹਾਂਜੀ, ਕੱਲ੍ਹ ਦੀ ਪਰੇਡ ਦੇ ਵਿੱਚ ਇਹਦੀ ਡਿਊਟੀ ਸੀਗੀ।
ਕੁਛ ਲੱਗਿਆ ਜੀ ਪਤਾ ਕੌਣ ਵਿਅਕਤੀ ਸੀਗੇ ਜਾਂ ਕਿਹਨਾਂ ਨੇ ਕੀਤਾ ਕੁਛ?
ਇਸ ਅ, ਸਾਡੇ ਹੱਥ ਜੀ ਬਹੁਤ ਜਿਹੜਾ ਹੈਗਾ ਵਾਈਟਲ ਸੁਰਾਗ ਲੱਗੇ ਨੇ ਤੇ ਬਹੁਤ ਜਲਦੀ ਅਸੀਂ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਸੀ ਸੀ ਟੀ ਵੀ ਵੀ ਸਾਰੇ ਚੈੱਕ।
ਹਾਂਜੀ, ਅਲੱਗ-ਅਲੱਗ ਟੀਮਾਂ ਜਿਹੜੀਆਂ ਹੈਗੀਆਂ ਬਣਾਈਆਂ ਗਈਆਂ, ਉਹਨਾਂ 'ਚ ਸੀ ਸੀ ਟੀ ਵੀ ਵੀ ਖੰਗਾਲਿਆ ਜਾ ਰਿਹਾ ਹੈਗਾ ਤੇ ਹਰ ਇੱਕ ਜਿਹੜਾ ਹੈਗਾ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈਗੀ ਹੈ।